ਕੀ ਨਾਮ ਦੀ ਤੋਂ ਇਹ ਕੰਪਨੀ ਸਿੰਘ ਜੀ ਕਿੰਨੇ ਨੰਬਰ ਆਏ 500 ਵਿੱਚ 500 ਨੰਬਰ ਆਇਆ 500 500 ਹੈ ਗੀਨ ਸੀਗਾ ਆਜੂ ਮੈਨੂੰ ਹਾਂਜੀ ਸੀਗਾ ਵੀ ਤੇ ਨਹੀਂ ਵੀ ਸੀ ਇਹ ਦੱਸਿਆ ਕਿੰਨੇ ਤੁਹਾਡੇ ਨੇ ਨੰਬਰ ਆਏ ਮੇਰੇ ਟੀਚਰ ਮੇਰੇ ਇਨਚਾਰਜ ਮੀਨਾ ਫੁੱਲ ਮੈਮ ਜੀ ਉਹਨਾਂ ਨੇ ਦੱਸਿਆ ਸੀ ਯਕੀਨ ਹੋ ਗਿਆ ਜਦੋਂ ਫੋਨ ਕਰਕੇ ਪਹਿਲਾਂ ਤੇ ਉਹਨਾਂ ਨੇ ਕਿਹਾ ਸੀਗਾ ਕਿ ਆਗੇ ਨੰਬਰ ਇੰਨੇ ਫਿਰ ਮੈਂ ਕਿਹਾ ਨਹੀਂ ਝੂਠ ਬੋਲਦੇ ਪਿਓ ਤੇ ਉਸ ਤੋਂ ਬਾਅਦ ਉਹਨਾਂ ਨੇ ਸੌ ਖਾਦੀ ਫਿਰ ਮੈਂ ਮੰਨ ਲਿਆ ਫਿਰ ਮੈਂ ਕਿਹਾ ਅੱਦਰ ਅੱਛਾ ਜੀ ਯਕੀਨ ਸੀਗਾ ਕਿ ਮੈਡਮ ਸੌ ਸਹੀ ਕਹੋਗੇ ਹਾਂਜੀ ਹਾਂਜੀ ਤੇ ਅੱਗੋਂ ਕੀ ਪਲਾਨ ਹੈ ਫਿਰ ਅੱਗੇ ਐਲਲਵੀ ਕਰਨੀ ਹੈ ਅੱਗੇ ਐਲਲਵੀ ਕਰਦੇ ਕਿਨੇ ਗਤਕਾ ਖੇਡਣ ਦੇ ਵੀ ਸ਼ੌਕੀਨ ਹੋ ਹਾਂਜੀ ਉਹਦੇ ਕਿੰਨੇ ਕੋ ਇਨਾਮ ਹੈ ਜਿਹੜੇ ਜਿੱਤੇ ਨੈਸ਼ਨਲ ਤੱਕ ਗਏ ਆਏ ਆ ਕਿੱਥੇ ਕਿੱਥੇ ਗਏ ਆ ਆਪਣੇ ਛੱਤੀਸਗੜ੍ਹ ਗਿਆ ਸੀ ਆਸਾਮ ਗਿਆ ਹੋਰ ਬਹੁਤ ਜਗ੍ਹਾ ਤੇ ਗਿਆ ਆ ਸਾਰਾ ਇਹ ਮਿਹਨਤ ਸਾਡੇ ਉਸਤਾਜੀ ਦੀ ਹੈ ਸਰਦਾਰ ਅਮਰਜੀਤ ਸਿੰਘ ਪੱਟੀ ਉਹਨਾਂ ਦਾ ਨਾਮ ਆ ਉਹ ਬਹੁਤ ਸਾਰੇ ਬੱਚੇ ਬੱਚਿਆਂ ਨੂੰ ਖਾਂਦੇ ਆ ਤੇ ਬਹੁਤ ਸਾਰੇ ਅੱਗੇ ਤੱਕ ਗਏ ਹੋਏ ਆ ਕਿੰਨੇ ਕਦੋਂ ਕਿੰਨੇ ਕੋ ਸਾਲ ਦੇ ਸੀ ਜਦੋਂ ਇਹ ਸ਼ੌਂਕ ਆਇਆ ਗਤਕੇ ਮੈਂ ਖੇਡਦਾ ਰ ਪਹਿਲਾਂ ਬਹੁਤ ਛੋਟੇ ਉਂਦਰ ਖੇਡਦਾ ਸੀ ਪਰ ਬਾਅਦ ਚ ਮੈਂ ਛੜਤਾ ਸੀ ਵਿੱਚ ਬਟ ਫਿਰ ਮੈਂ ਖੇਲਣ ਲੱਗ ਗਿਆ ਤੇ ਉਸਤਾਦ ਜੀ ਦਾ ਮੈਨੂੰ ਆਸਰਾ ਮਿਲ ਗਿਆ ਉਹਨਾਂ ਨੇ ਬਹੁਤ ਕੁਝ ਕਰਾਇਆ ਤੇ ਮੇਰਾ ਹੌਲੀ ਹੌਲੀ ਸ਼ੌਂਕ ਵੱਧਦਾ ਗਿਆ ਤੇ ਉਹਨਾਂ ਦੀ ਮਿਹਨਤ ਨਾਲ ਆਪਣੀ ਮਿਹਨਤ ਨਾਲ ਅੱਗੇ ਤੱਕ ਗਏ ਪੜਨ ਚ ਜਿਹੜਾ ਕਿੰਨਾ ਕੋਈ ਟਾਈਮ ਲਗਾਉਂਦੇ ਸੀ ਕਿੰਨੇ ਕੋਈ ਘੰਟੇ ਲਗਾਉਂਦੇ ਸੀ ਪੜਨ ਚ ਇਦਾਂ ਵੀ ਨਹੀਂ ਕਿ ਲੱਗੇ ਰਹੀਏ ਪਰ ਪੜਦਾ ਸੀ ਅਤੇ ਸਮਝ ਕੇ ਕਰਦਾ ਸੀ ਤੇ ਪੇਪਰ ਵੀ ਵਧੀਆ ਗਏ ਸਾਰੇ ਤੇ ਫਿਰ ਉਮੀਦ ਹੈਗੀ ਕਿ ਆ ਜਾਣਗੇ ਪੜਾਈ ਦੇ ਵਿੱਚ ਘਰ ਦੇ ਵਿੱਚੋਂ ਕਿਹੜਾ ਜਿਹੜਾ ਜ਼ਿਆਦਾ ਪ੍ਰੈਸ਼ਰ ਪਾਉਂਦਾ ਸੀ ਕਿ ਪੜੋ ਜ਼ਿਆਦਾ ਪੜੋ ਪਹਿਣ ਜਿਆਦਾ ਬੋਲਦੀ ਹੁੰਦੀ ਸੀ ਕੀ ਪੜ ਲਾ ਉਹਨੇ ਹੀ ਪੂਰੀ ਸਪੋਰਟ ਦਿੱਤੀ ਸਮਝਾਂਦ ਪੀ ਸੀ ਸਾਰਾ ਪੜਾਉਂਦੀ ਸੀ ਉਹ ਵੀ ਤੇ ਕਰਦਾਂਗੀ ਦਾ ਸਪੋਰਟ ਸੀ ਮम्मी पापा ਦੀ ਸਾਰਿਆਂ ਦੀ ਸਪੋਰਟ ਸੀ ਜਦੋਂ ਕਹਿੰਦੇ ਸੀ ਤੇ ਅੱਜ ਗੱਲ ਪੂਰੀ ਹੋਈ 500 ਦੇ 500 ਨੰਬਰ ਕਿੰਨੀ ਖੁਸ਼ੀ ਜਿਹੜੀ ਹੋਈ ਹੈ ਉਹ ਗੱਲਾਂ ਪਹਿਲੇ ਕੋੜੀਆਂ ਲੱਗਦੀਆਂ ਹੋਣੀਆਂ ਹਾਂਜੀ ਖੁਸ਼ੀ ਤਾਂ ਪੂਰੀ ਆ ਸਾਰੇ ਧਰ ਸਾਹਮਣੇ ਆ ਸਾਰੇ ਖੁਸ਼ ਆ ਤੇ ਇਹ ਕਹਿੰਦੇ ਆਈਫੋਨ ਲੈ ਕੇ ਦੇਣਾ ਕਿ ਆਈਫੋਨ ਦੀ ਡਿਮਾਂਡ ਸੀਗੀ ਕੋਈ ਨਹੀਂ ਉਹ ਲੈ ਦੂਗੇ ਲੈ ਦੂਗੇ ਹਾਂਜੀ ਡਿਮਾਂਡ ਪੂਰੀ ਕਰ ਰਹੇ ਆ ਫਿਰ ਹਾਂਜੀ ਠੀਕ ਹੈ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਸਿਮਰਨਜੀਤ ਕੌਰ ਤੇ ਬ੍ਰਦਰ ਦਾ ਕੀ ਨਾਮ ਹੈ ਇਕਮਪ੍ਰੀਤ ਸਿੰਘ ਕਿਹੜੇ ਕਿੰਨੇ ਜੋ ਕਿੰਨੇ ਨੰਬਰ 500 ਆਊਟ ਆਫ 500 ਫੁੱਲ ਮਾਰਕ ਕਿੰਨੇ ਨੰਬਰ ਲੈ ਜੂਗਾ ਸੀਗਾ ਤੇ ਸੀ ਯਕੀਨ ਤਾਂ ਮੈਨੂੰ ਬਹੁਤ ਸੀਗਾ ਬਟ ਮੈਨੂੰ ਕਹਿੰਦੀ ਨਹੀਂ ਸੀ ਮੈਨੂੰ ਕਹਿੰਦੀ ਸੀ ਨਹੀਂ ਆਉਗੇ ਤੂੰ ਪੜ ਹੋਰ ਪੜ ਕਿ ਕੋਈ ਕਹਿੰਦਾ ਨਹੀਂ ਨਾ ਹੈਗਾ ਕਿ ਤੇਰੀ ਆ ਜਾਣੀ ਆ ਫਿਰ ਤਾਂ ਬੱਚਾ ਪੜਦਾ ਨਹੀਂ ਅਸੀਂ ਇਹਨੂੰ ਕਹਿੰਦੇ ਸੀ ਨਹੀਂ ਆਣੀ ਤੂੰ ਪੜ ਲਾ ਤੇ ਤਾਂ ਹੀ ਹੁਣ ਸੀਗਾ ਕੀ ਆਉਗੀ ਅੰਦਰੋਂ ਤਾਂ ਸੀਗਾ ਬਟ ਸੀਗਾ ਕੀ ਇਹਨੂੰ ਕਹਿਣਾ ਨਹੀਂਗਾ ਆਪਣੇ ਜਦੋਂ ਆਈ ਫਿਰ ਖੁਸ਼ੀ ਅੰਦਰ ਬਹੁਤ ਹੀ ਰੋਣਾ ਵੀ ਆਇਆ ਕਿ ਹਾਂ ਕਿ ਹੱਡੀ ਉਮੀਦਾਂ ਤੇ ਖਰਾ ਉਤਰਿਆ ਵਾ ਤੇ ਕਹਿੰਦੇ ਕਿ ਛੋੜਾ ਛੋੜਾ ਨਾਲ ਘਰ ਤੇ ਆ ਰਹੀ ਹੈ ਪੂਰੀਆ ਪਾਰਟੀ ਫੁੱਟੀ ਹਾਂਜੀ ਹਾਂਜੀ ਉਹ ਤਾਂ ਕਰਾਂਗੇ ਜਾ ਕੇ ਕਿੰਨੀ ਖੁਸ਼ੀ ਹੋਈ ਹੈ ਜਿਹੜਾ ਭਰਾ ਨੂੰ 500 ਚ 500 ਬਹੁਤ ਜ਼ਿਆਦਾ ਖੁਸ਼ੀ ਹੈ ਕਹਿ ਨਹੀਂ ਸਕਦੀ ਕਹਿੰਦੇ ਫੋਨ ਫੋਨ ਵੀ ਲੈ ਕੇ ਦੇ ਹਾਂ ਦਵਾਂਗੇ ਲੈ ਕੇ ਜ਼ਰੂਰ ਫੋਨ ਲੈ ਕੇ ਦਵਾਂਗੇ ਮਿਲ ਜੁਲ ਕੇ ਲੈ ਦਾਂਗੇ ਜਿੱਦਾਂ ਵੀ ਲੈ ਕੇ ਦੇਣਾ ਮਤਲਬ ਜੀ ਡਿਮਾਂਡ ਜਿਹੜੀ ਪੂਰੀ ਹੋ ਗਈ ਹਾਂਜੀ ਹਾਂਜੀ ਜ਼ਰੂਰ ਹੋਏਗੀ ਉਹਨੇ ਸਾਡੇ ਦਾ ਵੀ ਸ਼ੁਕੀਨ ਹੈ ਭਰਾ ਹਾਂਜੀ ਗੱਤਕਾ ਵੀ ਖੇਡਦਾ ਹੈ ਬਹੁਤ ਮਤਲਬ ਹਮੇਸ਼ਾ ਜਿੱਥੇ ਜਾਂਦਾ ਹੈ ਫਸਟ ਹੀ ਉਹ ਕਿਹਾ ਫਸਟ ਹੀ ਜਾਂਦਾ ਹੈ ਉੱਥੇ ਵੀ ਵਧੀਆ ਖੇਡਦਾ ਦੋਨੋਂ ਸਾਈਡ ਬੈਲੈਂਸ ਕਰਦਾ ਹੈ ਇਹ ਨਹੀਂ ਕਹੋਗੇ ਪੂਰਾ ਟਾਈਮ ਪੜਦਾ ਸੀ ਜਿੰਨਾ ਪੜਦਾ ਸੀ ਪਰ ਬਹੁਤ ਵਧੀਆ ਪੜਦਾ ਸੀ ਆਪਣਾ ਫਸਟ ਉਹਦਾ ਰਿਕਾਰਡ ਨਹੀਂ ਤੋੜਿਆ ਨਹੀਂ ਨਹੀਂ ਉਹ ਨਹੀਂ ਤੋੜਿਆ ਹਾਂ ਜਿੱਥੇ ਜਾ ਕੇ ਬੇਟੇ ਨੇ ਬੜੀ-ਬੜੀ ਕਾਮਯਾਬੀਆਂ ਹਾਸਲ ਕੀਤੀਆਂ ਮੈਂ ਜਾਦਾ ਸੀ ਇਹ ਦੀ ਕਿੰਨੀ ਗੁੱਡੀ ਹੈ ਕੁਝ ਬਹੁਤ ਜ਼ਿਆਦਾ ਜੀ ਸਾਡਾ ਜ ਵਾਦ ਤੋਂ ਬੈਠਣਾ ਤੇ ਦੇਖੋ ਉਹ ਕਿਹੜੀ ਕਿਹੜੀ ਕਲਾਸ ਕਰਦੇ ਬੱਚੇ ਬੱਚੇ ਬੀਏ ਕਰ ਰਹੀ ਹੈ ਛੋਟੀ ਬੇਟੀ ਇਹ ਆ ਤੇ ਵੱਡੀ ਬੇਟੀ ਨੇ ਬੀਏ ਬੀਕੋਮ ਕਰਕੇ ਐਮਕੋਮ ਕੀਤੀ ਹੋਈ ਆ ਤੇ ਲੱਗਦਾ ਸੀਗਾ ਕਿ ਪੁੱਤਰ ਦੇ ਤੁਹਾਡੇ 500 ਦੇ ਪਾਸੇ ਨੰਬਰ ਆ ਜਾਂਦੇ ਆ ਹਾਂ ਜੀ ਆਗਿਆ ਇਹ ਮੀਤ ਤਾਂ ਪਹਿਲਾਂ ਸੀਗੀ ਪਹਿਲਾਂ ਸੀਗੀ ਹਾਂ ਜੀ ਸਟੱਡੀ ਕਿ ਕਿੰਨਾ ਟਾਈਮ ਲੱਗਦਾ ਸੀ ਸਟੱਡੀ ਕਰਨ ਨੂੰ ਕਿੰਨੇ ਕੁ ਟਾਈਮ ਪੜ੍ਹਦਾ ਸੀ ਸਟੱਡੀ ਮੈਡਮਾਂ ਕਾਫੀ ਮਿਹਨਤ ਕਰਾਉਂਦੀਆਂ ਸੀਗੀਆਂ ਤੇ ਘਰੇ ਵੀ ਫਿਰ ਮੱਛਾ ਕਰਦੀ ਸੀ ਘਰੇ ਜਾ ਕੇ ਪੜ੍ਹਨਾ ਆ ਨਹੀਂ ਤਾਂ ਕਈ ਵਾਰ ਨਹੀਂ ਵੀ ਕਰਦਾ ਤਾਂ ਮੈਂ ਪ੍ਰਿੰਸੀਪਲ ਕੋ ਸ਼ਿਕਾਇਤ ਵੀ ਲਗਾ ਦਿੰਦੀ ਸੀ ਆ ਕੇ ਇਹ ਜਿਹੜਾ ਖੋਦੀ ਆ ਇਹਨ ਦੇ ਸਿਧਾਂਤ ਵੀ ਕਰਦਾ ਬੇਟਾ ਹਾਂਜੀ ਕਿਉਂ ਜਰੇਗਾ ਉਹਦੀ ਮਰਜ਼ੀ ਜੇ ਉਹ ਕਰਨਾ ਚਾਹੁੰਦਾ ਤਾਂ ਅਸੀਂ ਤੂੰ ਰੋਕਾਂਗੇ ਥੋੜੀ ਜੀ ਜੋ ਕਰਨਾ ਪਰ ਪੈਸੇ ਤੇ ਮਾਂ ਦਾ ਆਪਣੇ ਲਾਣੇ ਹੁੰਦੇ ਆ ਬੱਚੇ ਦੀ ਮਰਜ਼ੀ ਆ ਜੇ ਉਹ ਵੀ ਕਰੇਗਾ ਅਸੀਂ ਸਪੋਰਟ ਕਰਾਂਗੇ ਕੋਰਸ ਕਦੋਂ ਕਰੇਗਾ ਕਦੋਂ ਕੇਸ ਹੋਊਗਾ ਕਾਫੀ ਤੁਹਾਡੇ ਗੁਰਦੁਆਰੇ ਜਾਂਦਾ ਸਾਮ ਨੂੰ ਜਾਂਦਾ ਸਵੇਰੇ ਜਾਂਦਾ ਆ ਅਮਰੋ ਸਕਿਆ ਕਿਸੇ ਚੀਜ਼ ਵੱਲ ਤੀਂ ਹੱਥ ਨਹੀਂ ਲਗਾਉਂਦਾ ਗੁਰਦੁਆਰੇ ਜਾਂਦਾ ਕਰਦਾ ਜਾਂਦਾ ਵਧੀਆ ਚੀਜ਼ੀਏ ਪਰ ਆਹ ਰਹੇ ਤੋ ਉੱਪਰ ਜਾਵੇ ਬੱਚਾ ਨਸਿਆਂ ਤੋਂ ਬਚਿਆ ਰਹੇ ਇਸ ਚੀਜ਼ਾਂ ਤੋਂ ਗੁਰਦੁਆਰੇ ਨਾਲ ਜੁੜਿਆ ਰਹੇਗਾ ਤੇ ਵਧੀਆ ਚੀਜ਼ੀਏ ਬਜੀ ਕੀ ਨਾ ਵਜੀ ਤੁਹਾਡਾ ਸੋਚਾ ਸਿੰਘ ਜੀ ਤੁਹਾਡੇ ਬੇਟੇ ਦਾ ਕੀ ਨਾਮ ਹੈ ਇਹ ਕੰਪਰੀ ਸਿੰਘ ਕਿਨੇ ਕਿਹੜੇ ਨੰਬਰ ਕਿੰਨੇ ਚੋਂ ਕਿੰਨੇ ਨੰਬਰ ਆਏ ਉਹਦੇ 505 ਪੂਰੇ ਆਏ ਪਾਸਟਰ ਜੀ ਜਕੀਨ ਸੀਗਾ ਇਹਨੇ ਹਾਂ ਜੀ ਪੂਰਾ ਜੀ ਯਕੀਨ ਸੀਗਾ ਤਾਂ ਹੀ ਇਹ ਕਹਿੰਦੇ ਗੱਤਗਿਆ ਦਾ ਬੜਾ ਸ਼ਕੀਨ ਬੜਾ ਸ਼ੌਂਕ ਹੈ ਗੱਤਗਾ ਦਾ ਹਾਂ ਜੀ ਗੱਤਗਾ ਜਾਂਦਾ ਜੀ ਸ਼ਕਤੀ ਗੜ ਗਿਆ ਜੀ ਸਾਮ ਗਿਆ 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 ਹਰ ਜਗ੍ਹਾ ਮਦਰਾਮਰ ਸਹਿਰ 골ਡ ਮੈਡਲ ਮਤਲ ਮਿਲੇ ਆ ਇਹਨੂੰ ਕਿੰਨੇ ਕੁ ਮੈਡਲ ਮਿਲ ਚੁੱਕੇ ਆ ਸਰ کافی ਮੈਡਲ ਮਿਲੇ ਆ 7-8 ਮੈਡਲ ਮਿਲ ਗਏ ਹਾਂ ਜੀ 골ਡ ਚ ਹੀ ਰਿਹਾ ਹੈ ਜੀ ਜੇਮ ਦੇ ਵਿੱਚ ਕਿ ਜੇ ਗੱਲ ਕਰੀਏ ਕਿੰਨੇ ਕੁ ਕਾਲ ਪਹਿਲੇ ਜਿਹੜਾ ਕਿ ਇਹ ਸ਼ੌਂਕ ਆਇਆ ਤੇ ਕਿੰਨਾ ਕੁ ਟਾਈਮ ਹੋ ਗਿਆ ਗੱਤਕਾ ਖੇਦ ਨੇ ਸਰ ਜੀ ਮਤਲਬ 4 ਸਾਲ ਦੇ ਕਰੀਬ ਹੋ ਗਏ 10ਵੀਂ ਤੋਂ ਪਹਿਲਾਂ ਹੀ ਕਰ ਰਿਹਾ ਸੀਗਾ ਇਹ ਹਾਂ ਬੱਚਾ ਛੋਟੇ ਛੋਟੇ ਖੇਡਦੇ ਵਾ ਛੋਟੇ ਵਾ ਵੱਡੇ ਨੈਸ਼ਨਲੇ ਚਲ ਗਿਆ ਹੈ ਨੈਸ਼ਨਲ ਖੇਡ ਗਿਆ ਹੈ ਹਾਂ ਜੀ ਸੱਤਿਗੜ ਜਾ ਕੇ ਤੇ ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਬੱਚੇ ਜੀ ਬਹੁਤ ਖੁਸ਼ੀ ਹੈ ਜੀ ਜੀ ਤੁਸੀਂ ਕੀ ਕਾਰੋਬਾਰ ਕੀ ਕਰਦੇ ਹੋ ਮੇਰਾ ਮੈਕੈਨਿਕਲ ਇੱਥੇ ਅੱਛਾ ਜੀ ਹਾਂ ਫੋਰਮੈਨ ਆ ਜੀ ਜਿੱਦਾਂ ਮੇਨਟੇਨੈਂਸ ਦਾ ਫਿਰ ਕਹਿੰਦੇ ਅੱਜ ਘਰੇ ਗ੍ਰੈਂਡ ਪਾਰਟੀ ਹੋਣੀ ਹੈ ਹਾਂਜੀ ਉਹ ਤਾਂ ਹੋਣੀ ਹੈ ਜੀ ਜੋਬ ਜਿੰਨਾ ਹੋ ਸਕਦਾ ਕਰਾਂਗੇ ਜੀ ਹਾਂ ਤੇ ਪੂਰੀ ਖੁਸ਼ੀ ਇਹਦੀ ਰਿਸ਼ਤੇਦਾਰਾਂ ਨੂੰ ਦੱਸਿਆ ਫਿਰ ਹਰ ਰਿਸ਼ਤੇਦਾਰ ਮੇਰੇ ਨਾਲ ਹੀ ਆ ਜੀ ਅੱਛਾ ਜੀ ਹਾਂਜੀ ਕਿੰਨੀ ਕੀ ਖੁਸ਼ੀ ਹੋਈ ਫਿਰ ਬੱਚੇ ਨੇ ਯਕੀਨ ਹੋ ਗਿਆ ਸੀ ਕਿ ਨੰਬਰ ਆ ਗਏ ਇਹਨੇ ਨਹੀਂ ਯਕੀਨ ਸੀਗਾ ਜੀ ਤੇ ਬੱਚੇ ਨੂੰ ਕਹਿਣਾ ਤੇ ਹੁੰਦਾ ਫਰਜ਼ ਹੁੰਦਾ ਜੀ ਮਾਂ ਪਿਓ ਦਾ ਜੀ ਹਾਂ ਪੜਨਾ ਬਾਤ ਹੈ ਮੇਰਾ ਬੱਚਾ ਪੜਦਾ ਸੀਗਾ ਤੇ ਅੱਗੋਂ ਕੀ ਸੋਚਿਆ ਬੱਚੇ ਨੇ ਕਹਿੰਦੇ ਐਲ ਐਲ ਬੀ ਕਰਨੀ ਹੈ ਹਾਂਜੀ ਕਰਨੀ ਹੈ ਜੀ ਇਹਨੇ ਐਲ ਐਲ ਬੀ ਕਰਾਂਗੇ ਜਦੋਂ ਉਹ ਬਾਕੀ ਬੱਚਾ ਸੋਚੂਗਾ ਮੈਂ ਅੱਗੇ ਕੀ ਅੱਗੇ ਜਾਣਾ ਕਰਦੇ ਆ ਜੋ ਸਭ ਤੋਂ ਜ਼ਿਆਦਾ ਸਾਥ ਕਿਹਦਾ ਰਿਹਾ ਪੜ੍ਹਾਈ ਨੂੰ ਲੈ ਕੇ ਦੇਖੋ ਸਾ ਸਾਰਿਆਂ ਦਾ ਜ਼ਿਆਦਾ ਮਾ ਮਾਤਾ ਦਾ ਜ਼ਿਆਦਾ ਹੁੰਦਾ ਜੀ ਕਹਿੰਦੇ ਨਾ ਕਿ ਰੋਕਣ ਚ ਟੋਕਣ ਚ ਕਿ ਪਾੜ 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 ਇਹ ਜਿਹੜੀ ਚੀਜ਼ ਹੈ ਉਹ ਕੌਣ ਕਹਿੰਦਾ ਸੀਗਾ ਦੇਖੋ ਜੀ ਇਹ ਤਾਂ ਹੁਣ ਸਾਰੇ ਕਹਿੰਦੇ ਥੋੜਾ ਮੈਂ ਜ਼ਿਆਦਾ ਕਹਿੰਦਾ ਸੀਗਾ ਜੀ ਹਾਂ ਜੀ ਡਰ ਸੀਗਾ ਵੀ ਉਹ ਨਹੀਂ ਡਰ ਤੇ ਬੱਚਾ ਕਰਦਾ ਹੀ ਆ ਜੇ ਡਰਨਾ ਹੈ ਤਾਂ ਬੱਚਾ ਪੜ੍ਹੋ ਕਿਦਾਂ ਬੱਚਾ ਦਾ ਦੈਰੇ ਜ ਰਹਿੰਦਾ ਸੀ ਬੱਚਾ ਠੀਕ ਹੈ